ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਸੁਖਦੇਵ ਸਿੰਘ ਦਾ ਪਰਿਵਾਰ ਰਹਿੰਦਾ ਸੀ, ਜਿਹਦੇ ਵਿੱਚ ਉਹਦੀ ਪਤਨੀ ਸੰਤੋਸ਼ ਕੌਰ, ਉਹਦਾ ਇੱਕ ਮੁੰਡਾ ਗੁਰਪ੍ਰੀਤ ਸਿੰਘ ਤੇ ਇੱਕ ਇਹਨਾਂ ਦੀ ਕੁੜੀ ਸੰਦੀਪ ਕੌਰ, ਜਿਹਦਾ ਕਿ ਵਿਆਹ ਹੋ ਚੁੱਕਿਆ ਸੀ। ਸੁਖਦੇਵ ਸਿੰਘ ਨੇ ਆਪਣੇ ਮੁੰਡੇ ਦਾ ਦੋ ਸਾਲ ਪਹਿਲਾਂ ਹੀ ਵਿਆਹ ਕੀਤਾ ਸੀ ਤੇ ਇਹਦਾ ਮੁੰਡਾ ਆਪਣੀ ਪਤਨੀ ਸਮੇਤ ਹੀ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਸੀ। ਜਿਹੜਾ ਸੁਖਦੇਵ ਸਿੰਘ ਸੀ, ਇਹ ਖੁਦ ਵੀ ਬਹਿਰੀਨ ਦੇ ਵਿੱਚੋਂ ਕੰਮ ਕਰਕੇ ਆਇਆ ਹੋਇਆ ਸੀ। ਦਿਨ ਆਂਦਾ ਹੈ ਅਠਾਈ ਮਾਰਚ ਦੋ ਹਜ਼ਾਰ ਸੋਲਾਂ ਦਾ। ਜਿਹੜਾ ਗੁਰਪ੍ਰੀਤ ਹੁੰਦਾ ਹੈ, ਆਸਟ੍ਰੇਲੀਆ ਤੋਂ ਆਪਣੇ ਘਰ ਦੇ ਵਿੱਚ ਫੋਨ ਕਰਦਾ ਹੈ, ਪਰ ਉਸ ਦਿਨ ਇਹਨਾਂ ਦੇ ਘਰ ਦੇ ਵਿੱਚੋਂ ਨਾ ਤੇ ਇਹਦਾ ਪਿਓ ਸੁਖਦੇਵ ਸਿੰਘ ਫੋਨ ਚੱਕ ਰਿਹਾ ਸੀ ਤੇ ਨਾ ਹੀ ਇਹਦੀ ਮਾਂ ਸੰਤੋਸ਼ ਕੌਰ ਫੋਨ ਚੱਕ ਰਹੀ ਸੀ। ਇਹ ਸਵੇਰ ਤੋਂ ਸ਼ਾਮ ਤੱਕ ਫੋਨ ਕਰਦਾ ਰਹਿੰਦਾ ਹੈ। ਜਦੋਂ ਘਰ ਦੇ ਵਿੱਚੋਂ ਕੋਈ ਵੀ ਫੋਨ ਨਹੀਂ ਚੱਕਦਾ ਤੇ ਇਹ ਥੱਕ ਹਾਰ ਕੇ ਆਪਣੀ ਮਾਸੀ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਘਰ ਦੇ ਵਿੱਚੋਂ ਨਾ ਤੇ ਪਾਪਾ ਫੋਨ ਚੱਕ ਰਹੇ ਨੇ ਤੇ ਨਾ ਹੀ ਮੇਰੀ ਮਾਂ ਫੋਨ ਚੱਕ ਰਹੀ ਹੈ, ਤੁਸੀਂ ਜਾ ਕੇ ਵੇਖੋ ਕਿ ਸਭ ਕੁਝ ਠੀਕ ਹੈ। ਥੋੜੀ ਦੇਰ ਬਾਅਦ ਹੀ ਇਹਦੀ ਮਾਸੀ ਉਹ ਆਪਣੇ ਭੈਣ ਦੇ ਘਰ ਆ ਕੇ ਦੇਖਦੀ ਹੈ। ਉਹ ਜਿਸ ਤਰ੍ਹਾਂ ਹੀ ਦਰਵਾਜ਼ੇ ਨੂੰ ਖੋਲ੍ਹਦੀ ਹੈ ਤਾਂ ਦਰਵਾਜ਼ਾ ਇਹਨੂੰ ਖੁੱਲ੍ਹਾ ਮਿਲਦਾ ਹੈ। ਇਹ ਆਵਾਜ਼ਾਂ ਮਾਰਦੀ ਹੈ, ਪਰ ਘਰ ਦੇ ਵਿੱਚੋਂ ਕੋਈ ਵੀ ਆਵਾਜ਼ ਇਹਨੂੰ ਨਹੀਂ ਦਿੰਦਾ। ਇਹਨੂੰ ਲੱਗਦਾ ਹੈ ਕਿ ਸ਼ਾਇਦ ਘਰ ਦੇ ਵਿੱਚ ਕੋਈ ਨਹੀਂ ਹੈ, ਪਰ ਅੰਦਰ ਇਹਨਾਂ ਦਾ ਇੱਕ ਕੁੱਤਾ ਬੱਝਿਆ ਹੁੰਦਾ ਹੈ। ਕੁੱਤਾ ਜਦੋਂ ਭੌਂਕਦਾ ਹੈ ਤੇ ਇਹਨੂੰ ਇਹ ਹੁੰਦਾ ਹੈ ਕਿ ਸ਼ਾਇਦ ਅੰਦਰ ਕੋਈ ਨਾ ਕੋਈ ਹੈ। ਹੁਣ ਜਿਸ ਤਰ੍ਹਾਂ ਹੀ ਇਹ ਅੰਦਰ ਜਾਂਦੀ ਹੈ, ਦਰਵਾਜ਼ਾ ਖੋਲ੍ਹਦੀ ਹੈ ਤੇ ਇਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਅੰਦਰ ਦਾ ਮਾਹੌਲ ਹੀ ਕੁਝ ਇਸੇ ਤਰ੍ਹਾਂ ਦਾ ਸੀ। ਕਿਉਂਕਿ ਸਾਹਮਣੇ ਘਰ ਦੇ ਵਿੱਚ ਬੈੱਡ ਦੇ ਉੱਤੇ ਇਹਦੀ ਭੈਣ ਸੰਤੋਸ਼ ਕੌਰ ਦੀ ਲਾਸ਼ ਹੋਈ ਸੀ ਤੇ ਨਾਲ ਹੀ ਇਹਦੇ ਜੀਜੇ ਸੁਖਦੇਵ ਸਿੰਘ ਦੀ ਵੀ ਲਾਸ਼ ਪਈ ਹੋਈ ਸੀ। ਘਰ ਦਾ ਸਮਾਨ ਖਿਲਰਿਆ ਪਿਆ ਹੋਇਆ ਸੀ, ਕੱਪੜੇ ਉਥਲ-ਪੁਥਲ ਹੋਏ ਸਨ, ਅਲਮਾਰੀਆਂ ਟੁੱਟੀਆਂ ਹੋਈਆਂ ਸਨ। ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਟਾਂਡਾ ਦੇ ਵਿੱਚ ਇੱਕ ਦੰਪਤੀ ਜੋੜੇ ਦਾ ਹੋ ਗਿਆ, ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ। ਇਹ ਗੱਲ ਸੁਣਨ ਤੋਂ ਬਾਅਦ ਆਸ-ਪੜੋਸ ਦੇ ਲੋਕ ਇਹਨਾਂ ਦੇ ਘਰ ਦੇ ਵਿੱਚ ਆਣੇ ਸ਼ੁਰੂ ਹੋ ਜਾਂਦੇ ਨੇ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਇਧਰੋਂ ਇਹਨਾਂ ਦੀ ਮਾਸੀ ਵੱਲੋਂ ਇਹਨਾਂ ਦੇ ਮੁੰਡੇ ਗੁਰਪ੍ਰੀਤ ਨੂੰ ਆਸਟ੍ਰੇਲੀਆ ਦੇ ਵਿੱਚ ਫੋਨ ਕੀਤਾ ਜਾਂਦਾ ਹੈ ਤੇ ਗੁਰਪ੍ਰੀਤ ਆਪਣੀ ਪਤਨੀ ਸਮੇਤ ਗਗਨਦੀਪ ਕੌਰ ਦੇ ਨਾਲ ਆਸਟ੍ਰੇਲੀਆ ਤੋਂ ਪੰਜਾਬ ਦੇ ਲਈ ਰਵਾਨਾ ਹੋ ਜਾਂਦਾ ਹੈ। ਦਿਨ ਦਿਹਾੜੇ ਹੀ ਇੱਕ ਜੋੜੇ ਦਾ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਉਹਦੇ ਘਰ ਦੇ ਵਿੱਚ ਹੀ ਕਤਲ ਕਰ ਦਿੱਤਾ ਸੀ। ਹੁਣ ਪੁਲਿਸ ਜਦੋਂ ਆਪਣੀ ਜਾਂਚ ਸ਼ੁਰੂ ਕਰਦੀ ਹੈ, ਪਹਿਲਾਂ ਤਾਂ ਲੱਗ ਰਿਹਾ ਸੀ ਕਿ ਸ਼ਾਇਦ ਇਹ ਲੁੱਟ ਖੋਹ ਦਾ ਮਾਮਲਾ ਹੋਵੇ, ਚੋਰ ਉਚੱਕੇ ਅੰਦਰ ਆਏ ਹੋਣ, ਉਹਨਾਂ ਨੇ ਘਰੋਂ ਕੀਮਤੀ ਸਮਾਨ ਚੋਰੀ ਕੀਤਾ ਹੋਵੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਦਾ, ਬਜ਼ੁਰਗਾਂ ਦਾ ਕਤਲ ਕੀਤਾ।
ਤੇ ਇੱਥੋਂ ਫਰਾਰ ਹੋ ਗਏ। ਪਰ ਪੁਲਿਸ ਜਿਸ ਤਰ੍ਹਾਂ ਹੀ ਹੁਣ ਤਹਿਕੀਕਾਤ ਕਰ ਰਹੀ ਸੀ ਤਾਂ ਘਰ ਦੇ ਵਿੱਚ ਹਜੇ ਵੀ ਇਹਨਾਂ ਦਾ ਕਾਫੀ ਕੀਮਤੀ ਸਮਾਨ ਪਿਆ ਹੋਇਆ ਸੀ। ਜਿਨ੍ਹਾਂ ਨੇ ਕਤਲ ਕੀਤਾ ਸੀ, ਉਹ ਸਿਰਫ ਘਰ ਦੇ ਵਿੱਚੋਂ ਸੋਨਾ ਜੇਵਰਾਤ ਹੀ ਲੈ ਕੇ ਗਏ ਸਨ, ਬਲਕਿ ਘਰ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਮਹਿੰਗੀਆਂ ਚੀਜ਼ਾਂ, ਕੈਮਰਾ, ਫੋਨ, ਕੈਸ਼ ਤੇ ਕਈ ਹੋਰ ਕੀਮਤੀ ਸਮਾਨ ਵੀ ਪਿਆ ਹੋਇਆ ਸੀ, ਜਿਨ੍ਹਾਂ ਨੂੰ ਇਹਨਾਂ ਚੋਰਾਂ ਨੇ ਹੱਥ ਤੱਕ ਨਹੀਂ ਲਾਇਆ ਸੀ। ਪੁਲਿਸ ਨੂੰ ਸ਼ੱਕ ਹੋਇਆ ਕਿ ਇਹ ਮਾਮਲਾ ਚੋਰ ਉਚੱਕਿਆਂ ਦਾ ਨਹੀਂ ਹੈ, ਇਹਦੇ ਪਿੱਛੇ ਵਜ੍ਹਾ ਕੋਈ ਹੋਰ ਹੋ ਸਕਦੀ ਹੈ। ਹੁਣ ਪੁਲਿਸ ਜਦੋਂ ਜਾਂਚ ਕਰਦੀ ਹੈ, ਪੁਲਿਸ ਨੂੰ ਇਹਨਾਂ ਦੀ ਕੁੜੀ ਸੰਦੀਪ ਕੌਰ ਦੱਸਦੀ ਹੈ ਕਿ ਵਿਆਹ ਤੋਂ ਬਾਅਦ ਇਹਨਾਂ ਦੀ ਜਿਹੜੀ ਨੂੰਹ ਸੀ ਗਗਨਦੀਪ ਕੌਰ, ਇਹਨਾਂ ਦੇ ਨਾਲ ਇਹਨਾਂ ਦੇ ਰਿਸ਼ਤੇ ਜ਼ਿਆਦਾ ਵਧੀਆ ਨਹੀਂ ਚੱਲ ਰਹੇ ਸਨ। ਤੇ ਇਹ ਵੀ ਇੱਕ ਸ਼ੱਕ ਪਾਉਂਦੀ ਹੈ ਕਿ ਇਹ ਜਿਹੜੀ ਨੂੰਹ ਸੀ ਗਗਨਦੀਪ ਕੌਰ, ਇਹ ਜਾਦੂ ਟੂਣਿਆਂ ਦੇ ਵਿੱਚ ਵਿਸ਼ਵਾਸ ਰੱਖਦੀ ਸੀ। ਇਹ ਦੱਸਦੀ ਹੈ ਕਿ ਇੱਕ ਦਿਨ ਇਹਦੀ ਮਾਂ ਘਰ ਦੇ ਵਿੱਚੋਂ ਪੁਰਾਣਾ ਸਮਾਨ ਵਗੈਰਾ ਇਕੱਠਾ ਕਰ ਰਹੀ ਸੀ ਤੇ ਇਹ ਜਦੋਂ ਆਪਣੀ ਨੂੰਹ ਦੇ ਕਮਰੇ ਦੇ ਵਿੱਚ ਜਾਂਦੀ ਹੈ, ਗਗਨਦੀਪ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਪੁਰਾਣਾ ਸਮਾਨ ਕੱਢਦੀ ਹੈ, ਤਾਂ ਇਹਨੂੰ ਉਸ ਕਮਰੇ ਦੇ ਵਿੱਚੋਂ ਕਾਫੀ ਸਾਰੇ ਧਾਗੇ ਤਵੀਤ ਮਿਲਦੇ ਨੇ। ਤੇ ਜਦੋਂ ਇਹ ਤਵੀਤਾਂ ਨੂੰ ਖੋਲ੍ਹ ਕੇ ਦੇਖਦੀ ਹੈ ਤੇ ਉਹਦੇ ਉੱਤੇ ਲਿਖਿਆ ਹੋਇਆ ਸੀ ਕਿ ਇਸ ਘਰ ਦਾ ਵਿਨਾਸ਼, ਮਤਲਬ ਗਗਨਦੀਪ ਕੌਰ ਇਸ ਘਰ ਦਾ ਵਿਨਾਸ਼ ਚਾਹੁੰਦੀ ਸੀ। ਇਸ ਲਈ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਜਿਹੜੀ ਗਗਨਦੀਪ ਕੌਰ ਸੀ, ਇਹਨਾਂ ਦੀ ਨੂੰਹ, ਉਹ ਜਾਦੂ ਟੂਣਿਆਂ ਦੇ ਉੱਤੇ ਜ਼ਿਆਦਾ ਹੀ ਵਿਸ਼ਵਾਸ ਰੱਖਦੀ ਸੀ ਤੇ ਇਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਣੀ ਨੂੰਹ ਦੇ ਨਾਲ ਨਹੀਂ ਬਣਦੀ ਸੀ। ਹੁਣ ਪੁਲਿਸ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤੇ ਪੁਲਿਸ ਵੀ ਇਸ ਐਂਗਲ ਤੋਂ ਹੁਣ ਕੇਸ ਦੀ ਜਾਂਚ ਕਰਦੀ ਹੈ। ਹੁਣ ਇਸ ਕੇਸ ਦੇ ਵਿੱਚ ਲਗਭਗ ਇੱਕ ਮਹੀਨਾ ਬੀਤ ਜਾਂਦਾ ਹੈ। ਇੱਕ ਮਹੀਨੇ ਬਾਅਦ ਫਿਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲਦੀ ਹੈ। ਪੁਲਿਸ ਨੂੰ ਸੂਤਰਾਂ ਤੋਂ ਇਹ ਪਤਾ ਚੱਲਦਾ ਹੈ ਕਿ ਇਹ ਜਿਹੜਾ ਬਜ਼ੁਰਗ ਜੋੜੇ ਦਾ ਕਤਲ ਹੋਇਆ ਹੈ, ਇਹਦੇ ਪਿੱਛੇ ਕੋਈ ਹੋਰ ਨਹੀਂ ਹੈ, ਬਲਕਿ ਇਹਨਾਂ ਦੀ ਜਿਹੜੀ ਆਸਟ੍ਰੇਲੀਆ ਦੇ ਵਿੱਚ ਨੂੰਹ ਰਹਿ ਰਹੀ ਹੈ ਗਗਨਦੀਪ ਕੌਰ, ਇਹਨੇ ਕਰਵਾਇਆ ਹੈ। ਹੁਣ ਗਗਨਦੀਪ ਕੌਰ ਤੇ ਇਹਨਾਂ ਦਾ ਜਿਹੜਾ ਮੁੰਡਾ ਸੀ ਗੁਰਪ੍ਰੀਤ, ਇਹ ਵੀ ਪੰਜਾਬ ਦੇ ਵਿੱਚ ਆਏ ਹੋਏ ਸਨ। ਹੁਣ ਪੁਲਿਸ ਗਗਨਦੀਪ ਕੌਰ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਆਖਿਰਕਾਰ ਫਿਰ ਇਹ ਟੁੱਟਦੀ ਹੈ ਤੇ ਇਹ ਫਿਰ ਬਕਦੀ ਹੈ ਕਿ ਇਹਨੇ ਹੀ ਆਸਟ੍ਰੇਲੀਆ ਦੇ ਵਿੱਚ ਬੈਠੇ ਬਿਠਾਏ ਆਪਣੇ ਸੱਸ ਸਹੁਰੇ ਦਾ ਕਤਲ ਕਰਵਾਇਆ ਤੇ ਇਹਦੇ ਪਿੱਛੇ ਜਿਹੜੀ ਵਜ੍ਹਾ ਨਿਕਲ ਕੇ ਸਾਹਮਣੇ ਆਈ, ਉਹਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਇਸ ਕੇਸ ਦੇ ਵਿੱਚ ਵੀ ਨਜਾਇਜ਼ ਰਿਸ਼ਤਿਆਂ ਦਾ ਹੀ ਸਾਰਾ ਕੀਤਾ ਕਰਾਇਆ ਸੀ। ਨਜਾਇਜ਼ ਰਿਸ਼ਤਿਆਂ ਕਰਕੇ ਹੀ ਇਹਨਾਂ ਦੀ ਨੂੰਹ ਗਗਨਦੀਪ ਨੇ ਆਪਣੇ ਸੱਸ ਸਹੁਰੇ ਦਾ ਕਤਲ ਕਰਵਾਇਆ ਸੀ, ਉਹ ਵੀ ਆਸਟ੍ਰੇਲੀਆ ਦੇ ਵਿੱਚ ਬੈਠੇ ਬਿਠਾਏ। ਇਹ ਹੁਣ ਦੱਸਦੀ ਹੈ ਕਿ ਜਦੋਂ ਇਹਦਾ ਵਿਆਹ ਗੁਰਪ੍ਰੀਤ ਦੇ ਨਾਲ ਅੱਜ ਤੋਂ ਦੋ ਸਾਲ ਪਹਿਲਾਂ ਹੋਇਆ ਸੀ, ਉਸ ਤੋਂ ਬਾਅਦ ਗੁਰਪ੍ਰੀਤ ਥੋੜ੍ਹੇ ਦਿਨਾਂ ਬਾਅਦ ਹੀ ਖੁਦ ਆਸਟ੍ਰੇਲੀਆ ਦੇ ਵਿੱਚ ਚਲਾ ਗਿਆ ਸੀ ਤੇ ਗਗਨਦੀਪ ਨੂੰ ਇਹ ਆਪਣੇ ਮਾਪਿਓ ਕੋਲ ਹੀ ਛੱਡ ਗਿਆ ਸੀ। ਪਰ ਇੱਥੇ ਰਹਿੰਦਿਆਂ ਸਾਰ ਹੀ ਇਹਦੇ ਸਬੰਧ ਜਗਦੀਪ ਸਿੰਘ ਦੇ ਨਾਲ ਪੈ ਜਾਂਦੇ ਨੇ, ਜੋ ਕਿ ਘਰ ਦਾ ਜਵਾਈ ਲੱਗਦਾ ਸੀ।
ਇਹਦਾ ਪਤੀ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ ਤੇ ਇਹ ਖੁਦ ਆਪਣੇ ਜੀਜੇ ਦੇ ਨਾਲ ਇੱਧਰ ਮਜ਼ੇ ਦੇ ਵਿੱਚ ਰਹਿੰਦੀ ਸੀ, ਜੋ ਕਿ ਇਹਦੇ ਸੱਸ ਸਹੁਰੇ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ। ਤੇ ਦੂਜਾ ਇਹ ਜਾਦੂ ਟੂਣਿਆਂ ਨੂੰ ਵੀ ਲੈ ਕੇ ਇਹਦੇ ਤੋਂ ਬੜੇ ਤੰਗ ਆ ਚੁੱਕੇ ਸਨ। ਗਗਨਦੀਪ ਕੌਰ ਦੇ ਵੀ ਪੇਪਰ ਲੱਗ ਗਏ ਸੀ ਤੇ ਇਹ ਹੁਣ ਆਸਟ੍ਰੇਲੀਆ ਦੇ ਵਿੱਚ ਇਹਦਾ ਪਤੀ ਇਹਨੂੰ ਲੈ ਕੇ ਚਲਾ ਗਿਆ। ਇਹਦੀ ਹੁਣ ਸੱਸ ਸਹੁਰਾ ਬਿਲਕੁਲ ਵੀ ਨਹੀਂ ਚਾਹੁੰਦੇ ਸਨ ਕਿ ਉਹ ਵਾਪਸ ਇੰਡੀਆ ਦੇ ਵਿੱਚ ਆਵੇ, ਪਰ ਇੱਧਰ ਜਗਦੀਪ ਸਿੰਘ ਉਹ ਲੱਖਾਂ ਯਤਨ ਕਰ ਰਿਹਾ ਸੀ ਕਿ ਗਗਨਦੀਪ ਇੰਡੀਆ ਦੇ ਵਿੱਚ ਆਵੇ ਤੇ ਗਗਨਦੀਪ ਵੀ ਪੰਜਾਬ ਦੇ ਵਿੱਚ ਆਉਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਉਹ ਇੰਡੀਆ ਦੇ ਵਿੱਚ ਜਾਵੇ ਤੇ ਉੱਥੇ ਜਾ ਕੇ ਜਗਦੀਪ ਦੇ ਨਾਲ ਮਜ਼ੇ ਕਰੇ, ਕਿਉਂਕਿ ਇਹ ਸਾਰੀ ਜਿਹੜੀ ਇਹਨਾਂ ਦੀ ਮਿਲੀ ਭਗਤ ਸੀ। ਇਹਦੇ ਸੱਸ ਸਹੁਰੇ ਨੂੰ ਪਤਾ ਲੱਗ ਚੁੱਕੀ ਸੀ। ਇਸ ਲਈ ਗਗਨਦੀਪ ਹੁਣ ਇਹੀ ਚਾਹੁੰਦੀ ਸੀ ਕਿ ਉਹਦਾ ਸੱਸ ਸਹੁਰਾ ਜੇਕਰ ਨਾ ਰਵੇ ਤਾਂ ਇਹਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਹੋਵੇਗਾ। ਇਹ ਆਪਣੀ ਮਰਜ਼ੀ ਦੇ ਨਾਲ ਇੰਡੀਆ ਦੇ ਵਿੱਚ ਆਵੇਗੀ, ਆਪਣੀ ਮਰਜ਼ੀ ਦੇ ਨਾਲ ਹੀ ਆਸਟ੍ਰੇਲੀਆ ਦੇ ਵਿੱਚ ਰਵੇਗੀ। ਤੇ ਇਹ ਹੁਣ ਆਪਣੇ ਆਸ਼ਿਕ ਜਗਦੀਪ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਤੂੰ ਕਿਸੇ ਤਰ੍ਹਾਂ ਇਹਦੇ ਜਿਹੜਾ ਸੱਸ ਸਹੁਰਾ ਹੈ ਉਹਨੂੰ ਗੱਡੀ ਚਾੜ ਦੇ, ਤਾਂ ਜੋ ਫਿਰ ਇਹਨਾਂ ਨੂੰ ਰੋਕ ਟੋਕ ਕਰਨ ਵਾਲਾ ਕੋਈ ਨਹੀਂ ਹੋਵੇਗਾ। ਤੇ ਇਹ ਆਪਣੇ ਪਤੀ ਗੁਰਪ੍ਰੀਤ ਨੂੰ ਤਾਂ ਮਨਾ ਹੀ ਲਵੇਗੀ ਕਿ ਉਹ ਇੰਡੀਆ ਜਾ ਕੇ ਰਹਿਣਾ ਚਾਹੁੰਦੀ ਹੈ, ਤੇ ਗੁਰਪ੍ਰੀਤ ਵੀ ਇਹਦੀਆਂ ਗੱਲਾਂ ਮਨਾ ਨਹੀਂ ਕਰਦਾ ਸੀ। ਤੇ ਇਸ ਲਈ ਹੁਣ ਜਗਦੀਪ ਸਿੰਘ ਜਿਹੜਾ ਸੀ ਇਹਨਾਂ ਦਾ ਜਵਾਈ, ਇਹ ਆਪਣੇ ਦੋ ਦੋਸਤਾਂ ਨੂੰ ਨਾਲ ਲੈਂਦਾ ਹੈ ਤੇ ਇਹ ਆਪਣੇ ਸੱਸ ਸਹੁਰੇ ਦਾ ਕਰਨ ਵਾਸਤੇ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਹ ਜਿਸ ਤਰ੍ਹਾਂ ਹੀ ਅਠਾਈ ਮਾਰਚ ਦੋ ਹਜ਼ਾਰ ਸੋਲਾਂ ਦੀ ਸਵੇਰ ਨੂੰ ਇਹਨਾਂ ਦੇ ਘਰ ਆਉਂਦਾ ਹੈ ਤੇ ਸਭ ਤੋਂ ਪਹਿਲਾਂ ਹੀ ਇਹ ਆਪਣੇ ਸਹੁਰੇ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉਹ ਲੰਮੇ ਪਿਆ ਹੁੰਦਾ ਹੈ ਤੇ ਉਹਦੇ ਸਹੁਰੇ ਦਾ ਇਹ ਗਲਾ ਦਬਾ ਕੇ ਜਾਨੋਂ ਮਾਰ ਦਿੰਦਾ ਹੈ। ਫਿਰ ਆਪਣੀ ਸੱਸ ਜਾਣੀ ਕਿ ਸੰਤੋਸ਼ ਕੌਰ ਦੇ ਗਲਾ ਦਬਾ ਕੇ ਉਹਨੂੰ ਵੀ ਜਾਨੋਂ ਮਾਰ ਦਿੰਦਾ ਹੈ। ਫਿਰ ਇਹ ਕੀ ਕਰਦੇ ਨੇ ਕਿ ਜਿੰਨਾ ਵੀ ਸਮਾਨ ਪਿਆ ਹੋਇਆ ਸੀ ਉਹਨੂੰ ਸਾਰਾ ਖਿਲਾਰ ਦਿੰਦੇ ਨੇ ਤੇ ਜਿਹੜਾ ਇਹਨਾਂ ਦੇ ਹੱਥ ਜਿਹੜੀ ਵੀ ਜੁਐਲਰੀ ਲੱਗੀ ਉਹ ਸਾਰੀ ਇਹ ਸਮੇਟਦੇ ਨੇ ਤੇ ਉੱਥੋਂ ਇਹ ਫਰਾਰ ਹੋ ਜਾਂਦੇ ਨੇ। ਇਹਨਾਂ ਨੇ ਸਾਰਾ ਸਮਾਨ ਇਸ ਲਈ ਖਿਲਾਰਿਆ ਸੀ ਤਾਂ ਜੋ ਪੁਲਿਸ ਨੂੰ ਇਹ ਲੱਗੇ ਕਿ ਚੋਰ ਉਚੱਕੇ ਅੰਦਰ ਆਏ ਹੋਣਗੇ ਤੇ ਇਹਨਾਂ ਨੇ ਚੋਰੀ ਸਮਾਨ ਕੀਤਾ ਤੇ ਇਹਨਾਂ ਦੋਨਾਂ ਬਜ਼ੁਰਗਾਂ ਦਾ ਕਤਲ ਕਰਕੇ ਇੱਥੋਂ ਰਫੂ ਚੱਕਰ ਹੋ ਗਏ। ਹੁਣ ਜਗਦੀਪ ਨੂੰ ਤੇ ਗਗਨਦੀਪ ਨੂੰ ਇਹੀ ਲੱਗਦਾ ਸੀ ਕਿ ਇਹ ਦੋਨਾਂ ਹੋ ਗਿਆ ਹੈ ਤੇ ਹੁਣ ਇੱਥੇ ਇੰਡੀਆ ਦੇ ਵਿੱਚ ਰੋਕਣ ਟੋਕਣ ਵਾਲਾ ਇਹਨਾਂ ਨੂੰ ਕੋਈ ਨਹੀਂ ਹੋਵੇਗਾ ਤੇ ਇਹ ਹੁਣ ਜਦੋਂ ਵੀ ਇਹਨਾਂ ਦਾ ਦਿਲ ਕਰੇਗਾ ਤੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਇਹ ਮਜ਼ੇ ਕਰਿਆ ਕਰਨਗੇ। ਹੁਣ ਪੁਲਿਸ ਨੇ ਗਗਨਦੀਪ ਕੌਰ ਨੂੰ ਤੇ ਇਹਦੇ ਆਸ਼ਿਕ ਜਗਦੀਪ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ ਤੇ ਦੋਨਾਂ ਨੇ ਹੀ ਕਬੂਲ ਕਰ ਲਿਆ ਕਿ ਇਹਨਾਂ ਨੇ ਹੀ ਆਪਣੀ ਸੱਸ ਸਹੁਰੇ ਦਾ ਕੀਤਾ ਹੈ। ਇਸ ਤਰ੍ਹਾਂ ਇੱਕ ਐਨ ਆਰ ਆਈ ਨੂੰਹ ਨੇ ਹੀ ਆਸਟ੍ਰੇਲੀਆ ਦੇ ਵਿੱਚ ਬੈਠੇ ਬਿਠਾਏ ਆਪਣੇ ਸੱਸ ਸਹੁਰੇ ਦਾ ਪੰਜਾਬ ਦੇ ਵਿੱਚ ਰਹਿੰਦੇ ਹੋਏ ਕਰਵਾ ਦਿੱਤਾ ਤੇ ਇਹਦੇ ਪਿੱਛੇ ਫਿਰ ਤੋਂ ਉਹੀ ਵਜ੍ਹਾ ਬਣੀ, ਨਜਾਇਜ਼ ਰਿਸ਼ਤੇ। ਦੋਸਤੋ, ਇਹ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਦਾ ਦਿਲ ਦੁਖਾਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ ਤੇ ਤੁਹਾਨੂੰ ਇਹੋ ਜਿਹੀਆਂ ਕੁਰੀਤੀਆਂ ਤੋਂ ਬਚਣਾ ਚਾਹੀਦਾ ਹੈ, ਇਹੋ ਜਿਹੇ ਕ੍ਰਾਈਮ ਤੋਂ ਸਤਰਕ ਰਹਿਣਾ ਚਾਹੀਦਾ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।